ਦਿਨ ਕਿੰਨੇ ਪਏ ਆ ਸੂਣ ਦੇ?
ਦਿਨ ਬਸ ਦੋ ਤਿੰਨ ਕੁ ਹੀ ਰਹਿੰਦੇ ਨੇ।
ਦੋ, ਠੀਕ ਆ।
ਹਾਂ।
ਦੋ ਤਿੰਨ ਦਿਨ ਸੂਣ ਦੇ ਪਏ ਆ।
ਹਾਂ।
ਤੇ ਚੋਣ ਚੂਣ ਦੀ ਪੋਲੀ ਆ?
ਚੁਆਈ ਚ ਪੌਂਡੇ ਵਰਗੀ ਧਾਰ ਆ, ਭੂਰ ਛਰਲਾ ਹੈ ਨਹੀਂ।
ਅੱਛਾ।
ਹਾਂ।
ਜਮਾ ਦੋਸਤੋ ਪੋਲੀ ਤਾਂ। ਹਾਂਜੀ ਬਾਈ ਜੀ, Ronak dairyfarm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਮੇਰੀ ਪਿੰਡ ਤੋਂ ਆ, ਕੋਟ ਭਾਰਾ ਪਿੰਡ ਆ ਵੀਰੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਮੌੜ ਮੰਡੀ। ਤਾਏ ਛੋਟੇ ਦੇ ਘਰੋਂ ਦੋਸਤੋ ਵੀਡੀਓ ਆ, ਮੇਰਾ ਤਾਂ ਤਾਇਆ ਲੱਗਦਾ ਪਿੰਡ ਦੇ ਹਿਸਾਬ ਨਾਲ। ਤੇ ਇੱਕ ਦੋਸਤੋ ਆਹ ਦੂਜਾ ਸੂਆ ਝੋਟੀ ਸੇਲ ਕਰਨੀ ਆ। ਕੀ ਇਹਦਾ ਮੁੱਲ ਰਹੂ, ਕਿੰਨਾ ਇਹਨੇ ਪਿਛਲੇ ਸੂਏ ਪਹਿਲੇ ਸੂਏ ਦੁੱਧ ਦਿੱਤਾ, ਸਾਰੀ ਇਨਫੋਰਮੇਸ਼ਨ ਮਾਲਕਾਂ ਤੋਂ ਲਵਾਂਗੇ। ਕੋਈ ਦੋਸਤੋ ਵਪਾਰ ਦਾ ਕੰਮ ਨਹੀਂ, ਘਰੇਲੂ ਜਿਹਾ ਕੰਮ ਆ। ਬਾਕੀ ਦੋਸਤੋ ਆ ਝੋਟੀ ਤੁਸੀਂ ਮੌਕੇ ਤੇ ਦੇਖ ਲਓ, ਕਿੰਨੇ ਕ ਦਿਨ ਹਜੇ ਲੈਂਦੀ ਆ। ਆਜੋ ਆਪਾਂ ਤਾਏ ਨਾਲ ਗੱਲਬਾਤ ਕਰਦੇ ਆ। ਥੋੜਾ ਜਿਹਾ ਉੱਚਾ ਸੁਣਦਾ, ਉਹ ਜਿਹੇ ਹਿਸਾਬ ਨਾਲ ਲਾਊਡ ਬੋਲਣਾ ਪਊ। ਸਤਿ ਸ੍ਰੀ ਅਕਾਲ ਤਾਇਆ, ਹੋ ਠੀਕ ਆ?
ਹਾਂ।
ਕਿੰਨਵਾਂ ਸੂਆ ਤਾਇਆ ਝੋਟੀ ਇਹ ਆਪਣੀ?
ਹਾਂ।
ਕਿੰਨਵਾਂ ਸੂਆ ਗਈ?
ਦੂਜਾ।
ਦੂਜਾ ਸੂਆ ਗਈ।
ਹੂੰ।
ਠੀਕ ਆ, ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਸੀ ਤਾਇਆ ਨੇ?
10 ਕਿਲੋ।
10 ਕਿਲੋ?
ਹਾਂ।
ਆਹ ਹੁੰਦੀ ਆ ਦੋਸਤੋ ਗੱਲ। ਨਹੀਂ ਅੱਜ ਕੱਲ 12 ਕਿਲੋ 14 ਕਿਲੋ ਇੱਥੇ ਹੀ ਕੰਮ ਚੱਲਦਾ। 10 ਕਿਲੋ ਦੋਸਤੋ ਪਹਿਲੇ ਸੂਏ ਝੋਟੀ ਨੇ ਦੁੱਧ ਦਿੱਤਾ। ਨੰਬਰ ਵੀਰੇ ਹੇਠਾਂ ਚੱਲੀ ਜਾਂਦਾ। ਕੋਟ ਭਾਰਾ ਪਿੰਡ ਆ ਵੀਰੇ, ਜਿਹੜਾ ਕੋਟ ਫੱਤਾ ਕੋਟ ਭਾਰੇ ਦਾ ਇੱਕ ਹੀ ਅੱਡਾ। ਮੌੜ ਮੰਡੀ ਤੋਂ ਆਉਂਦੇ ਆ ਤਾਂ ਵੀ 20 ਕਿਲੋਮੀਟਰ ਆ, ਬਠਿੰਡੇ ਤੋਂ ਆਉਂਦੇ ਆ ਤਾਂ ਵੀ 20 ਕਿਲੋਮੀਟਰ ਆ। ਮੌੜ ਮਾਨਸਾ ਰੋਡ ਦੇ ਉੱਤੇ ਰਹਿ ਜਾਂਦਾ। ਤੇ ਨੰਬਰ ਬਾਈ ਜੀ ਹੇਠਾਂ ਚੱਲੀ ਜਾਂਦਾ। ਬਾਕੀ ਖੋਲ ਕੇ ਤੋਰ ਕੇ ਦਿਖਾ ਦੂੰ, ਮੁੱਲ ਕੀ ਕਰਦੇ ਆ ਉਹ ਵੀ ਤੁਹਾਨੂੰ ਉਹ ਕਰ ਦਿੰਨੇ ਆ। ਤੇ ਤਾਇਆ ਇਹਦਾ ਆਪਾਂ ਕਿੰਨੇ ਦਿਨ ਰਹਿ ਗਏ ਅੱਜ ਸੂਣ ਦੇ ਇਹਦੇ?
ਹਾਂ।
ਦਿਨ ਕਿੰਨੇ ਪਏ ਆ ਸੂਣ ਦੇ?
ਦਿਨ ਬਸ ਦੋ ਤਿੰਨ ਕੁ ਹੀ ਰਹਿੰਦੇ ਨੇ।
ਦੋ, ਠੀਕ ਆ।
ਹਾਂ।
ਦੋ ਤਿੰਨ ਦਿਨ ਸੂਣ ਦੇ ਪਏ ਆ।
ਹਾਂ।
ਤੇ ਚੋਣ ਚੂਣ ਦੀ ਪੋਲੀ ਆ?
ਚੁਆਈ ਚ ਪੌਂਡੇ ਵਰਗੀ ਧਾਰ ਆ, ਭੂਰ
ਹਾਂ। ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਬਈ ਸਾਰਿਆਂ।
ਛਰਲਾ ਹੈ ਨਹੀਂ।
ਅੱਛਾ।
ਹਾਂ।
ਜਮਾ ਦੋਸਤੋ ਪੋਲੀ ਧਾਰ ਆ।
ਹਾਂ।
ਕੋਈ ਬਾਈ ਵਰਗਿਆਂ ਦਾ ਝੂਠ ਨਹੀਂ ਇਹਨਾਂ ਦਾ ਹੈਗਾ। ਆਪਾਂ ਆਉਂਦੇ ਜਾਂਦੇ।
ਪਸਮਾ ਪੂਰਾ ਕਰਨਾ ਹੈ।
ਅੱਛਾ।
ਹਾਂ।
ਤਾਏ ਨੇ ਪਿੰਡ 'ਚ ਮੱਝਾਂ ਬਹੁਤ ਦਵਾਂਗਾ, ਐਵੇਂ ਆਖੀਏ ਵੀਰੇ, ਬਹੁਤ ਭਰਾ ਆਉਂਦੇ ਰਿਹਾ, ਹੁਣ ਬਜ਼ੁਰਗ ਹੋ ਗਏ। ਤੇ ਮੁੱਲ ਕੀ ਕਰਾਂਗੇ ਤਾਊ ਫਿਰ?
1.45।
1,45,000।
ਹਾਂ।
ਤੇ ਮਾੜਾ ਮੋਟਾ ਰਿਆਇਤ ਕਰਦੀ ਮੌਕੇ ਤੇ।
ਜੇ ਕੋਈ ਆ ਗਿਆ ਉਦੋਂ ਫਿਰ ਮੌਕੇ ਤੇ ਦੇਖ ਲਾਂਗੇ।
ਹਾਂ, ਚੱਲ ਆ ਤਾਂ ਹੁੰਦੀ ਹੈ ਨਾ ਗੱਲ।
ਹਾਂ।
ਬਾਕੀ ਹੁਣ ਦੋਸਤੋ ਤੁਹਾਨੂੰ ਮੈਂ ਤੋਰ ਕੇ ਦਿਖਾ ਦਿੰਨਾ, ਘਰੇਲੂ ਜੇ ਘਰ ਚੋਂ ਵੀਡੀਓ ਆ। ਲੈ ਥਣਾਂ ਦੀ ਚੈੱਕ ਕਰ ਲਓ। ਹੂੰ ਥਣਾਂ ਦੀ ਮੇਰਾ ਵੀਰ ਚੈੱਕ ਕਰ ਲਓ, ਕੋਲੇ ਆ ਜਾਓ। ਦੋ ਤਿੰਨ ਦਿਨ ਹਜੇ ਝੋਟੀ ਕੱਢਦੀ ਆ। ਸਿੰਗਾਂ ਤੋਂ ਲੈ ਕੇ ਕੱਦ ਦੀ ਵੀ ਵਧੀਆ ਹੈਗੀ, ਕੋਈ ਛੋਟੀ ਨਹੀਂ ਹੈਗੀ ਤੇ ਵਧੀਆ ਝੋਟੀ ਆ, ਸਾਊ ਸ਼ਰੀਫ। ਖੋਲ ਕੇ ਤੋਰ ਲਾ ਫਿਰ, ਇੱਧਰ ਨੂੰ ਤੋਰ ਕੇ ਦਿਖਾ ਦਿੰਦੇ ਆਪਾਂ ਨਾ।
ਆ ਤੋਰੋ।
ਹਾਂ, ਇਹ ਤੋਰ ਕੇ ਦਿਖਾ ਦੇਣਗੇ ਤੁਹਾਨੂੰ।
ਤੋਰੇ ਨੂੰ ਖੋਲ ਕੇ। ਹੌਲੀ ਚੱਲੀ।
ਹੂੰ।
ਇੱਧਰ ਜੀ ਤੋਰ ਲਿਓ ਚੰਗਾ ਭਾਬੀ, ਤੇ ਇੱਥੋਂ ਬਸ ਮੋੜ ਜੇ ਲਿਓ।
ਹੌਲੀ ਹੌਲੀ।
ਕੋਈ ਨਾ ਕੋਈ ਨਾ।
ਡੰਡਾ ਲੈ ਲਾ ਬਾਬਾ ਮੂਹਰਾ।
ਆਹ ਦੇਖੋ ਦੋਸਤੋ, ਤੇ ਤੁਸੀਂ ਚਾਹੁੰਦੇ ਸੀ ਭਾਈ ਫਿਰ ਹਨਾ ਵਧੀਆ ਚੋਣ ਚੂਣ ਦੀ?
ਵਧੀਆ ਪੋਲੀ ਹੈ ਜਮਾ।
ਠੀਕ ਆ ਜੀ, ਠੀਕ ਆ। ਜਮਾ ਪੋਲੀ ਝੋਟੀ ਆ ਦੋਸਤੋ, ਕੋਈ ਉਹ ਨਹੀਂ ਹੈਗਾ। ਆਹ ਦੇਖੋ, ਥੋੜਾ ਜਿਹਾ ਲੈ ਜਾਓ, ਬਾਹਰ ਜੇ ਚ ਮੋੜ ਲਿਓ। ਆਹ ਦੇਖੋ ਵੀਰੇ, ਵੀਡੀਓ ਆ ਜਿਹੜੀ ਬਾਈ ਇਹ ਤਰੀਕ ਅੱਜ ਹੈਗੀ ਆ 16 ਤਰੀਕ, ਪਹਿਲਾ ਮਹੀਨਾ 2026 ਦੀ। ਮੋੜ ਲਿਆਓ ਭਾਈ, ਮੋੜ ਲਿਆਓ ਜੀ, ਮੋੜ ਲਿਆਓ। ਨੰਬਰ ਹੇਠਾਂ ਚੱਲੀ ਜਾਂਦਾ। ਮੁੱਲ 1,45,000 ਆ ਗਿਆ। ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਬਈ ਆਪਦੇ ਵਿਕਾਊ ਪਸ਼ੂ ਦੀ ਵੀਡੀਓ ਬਣਵਾਉਣੀ ਆ, ਮੇਰਾ ਨੰਬਰ ਲਿਖ ਲਓ 7529000631। ਚੈਨਲ ਨੂੰ ਫੋਲੋ ਕਰ ਲਿਓ ਤੇ ਲਗਾਤਾਰ ਐਂ ਬਈ ਵਿਕਾਊ ਪਸ਼ੂਆਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆਪਾਂ ਪਿੰਡਾਂ ਚੋਂ ਹਨਾ, ਆਮ ਘਰਾਂ ਚੋਂ। ਜਿਹੜੇ ਮੇਰੇ ਭਰਾ ਨੂੰ ਆਉਂਦੀ ਆ ਪਸੰਦ ਤਾਂ ਦੋਸਤੋ ਕਰ ਲਿਓ ਸੰਪਰਕ।